ਮੱਝ ਦੇਖੋ ਜੀ, ਅੱਜ ਸਵੇਰੇ ਸੂਈ ਹੈ। ਕਰੋ ਚੈੱਕ ਅਡਰ ਕੁਆਲਿਟੀ। ਹਾਂਜੀ ਜੀ, ਦੇਖੋ ਡਰਦੀ ਹੈ ਜੀ ਕੈਮਰੇ। Dhillon Dairy Farm ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਿੰਡ ਪਹੁੰਚੇ ਹਾਂ ਖੜਕ ਸਿੰਘ ਵਾਲਾ, ਵੀਡੀਓ ਕਵਰ ਕਰ ਰਹੇ ਹਾਂ ਮੱਝ ਦੀ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਹ ਮੱਝ ਕਰੋ ਚੈੱਕ ਜੀ, ਪੰਜਵਾਂ ਸੂਆ ਜੀ ਮੱਝ ਦਾ, ਅੱਜ ਸਵੇਰੇ ਸੂਈ ਹੈ। ਥਣ ਲੇਵੇ ਦੀ ਕਰੋ ਚੈੱਕ ਅਡਰ ਕੁਆਲਿਟੀ। ਦੇਖੋ ਜੀ, ਕੇ ਦਿਖਾਉਣੇ ਆ ਜੀ, ਪੂਰਾ ਤਾਰਾ ਕਰੋ ਚੈੱਕ। ਬੱਚੇ ਦਾ ਕਰਦੀ ਹੈ ਜੀ। ਦੇਖੋ ਜੀ, ਕਰੋ ਅਡਰ ਕੁਆਲਿਟੀ ਚੈੱਕ। ਬੰਨ ਦੋ ਜੀ। ਬੱਚੇ ਦਾ ਕਰਦੀ ਹੈ ਜੀ। ਚੌਥਾ ਸੂਆ, ਪੰਜਵਾਂ ਜੀ ਮੱਝ ਦਾ। ਇੱਕ ਪੰਜ ਰੇਟ ਹੈ ਮੱਝ ਦਾ, ਬਾਰਾਂ ਲੀਟਰ ਦੁੱਧ ਹੈ ਜੀ, ਪਿਛਲੇ ਸੂਏ ਦਿੱਤਾ। ਪਿੰਡ ਖੜਕ ਸਿੰਘ ਵਾਲਾ। ਕੰਟੈਕਟ ਨੰਬਰ ਬੋਲਿਓ ਜੀ।
ਸਤਾਨਵੇਂ ਹਜ਼ਾਰ ਸਤਾਨਵੇਂ ਚਾਰ ਸੌ ਪੱਚੀ।
ਸਤਾਨਵੇਂ ਹਜ਼ਾਰ ਸਤਾਨਵੇਂ ਚਾਰ ਸੌ ਪੱਚੀ, ਸਤਾਨਵੇਂ ਹਜ਼ਾਰ ਸਤਾਨਵੇਂ ਚਾਰ ਸੌ ਪੱਚੀ ਵੀਰ ਦਾ ਕੰਟੈਕਟ ਨੰਬਰ ਹੈ। ਪਿੰਡ ਖੜਕ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ। ਜੇਰ ਜੂਰ ਪਈ ਹੋਈ ਹੈ ਮੱਝ ਦੀ, ਕਲੀਅਰ ਹਰੀ ਦੁੱਧ ਵਾਲੀ ਮੱਝ ਹੈ ਜੀ। ਮੁੱਠੀ ਵਾਲਾ ਥਣ ਲੱਗਿਆ ਵਧੀਆ ਚੋਣ ਦੀ, ਘਰੇਲੂ ਸੱਜਣ ਦੀ ਮੱਝ ਹੈ ਇਹ। ਵੀਰ ਨੂੰ ਕੰਟੈਕਟ ਕਰ ਲਿਓ ਜਿਹਨੇ ਮੱਝ ਲੈਣੀ ਹੋਈ। ਧੰਨਵਾਦ ਜੀ।